ਰਮਜੀਤ ਸਿੰਘ।
ਜਿਹੜੀ ਐਕਸੀਡੈਂਟ ਹੋਇਆ, ਕੀ ਸਾਰੀ ਘਟਨਾ ਹੋ ਗਈ ਆ?
ਘਟਨਾ ਸਰ ਪਿੰਡ ਆਸਲ ਹੈ ਜੀ ਆਪਣਾ, ਇਹ ਮੇਰੇ ਨਾਲੋਂ ਲਾਗੋਂ ਘਰੋਂ ਮੇਰੇ ਨੋਨ ਹੀ ਨੇ।
ਹਾਂਜੀ।
ਤੇ ਸ਼ਿਵਾ ਵੀ ਤੇ ਆਂਟੀ ਰਾਜ ਕੌਰ ਔਰ ਜਿਹੜਾ ਮੁੰਡਾ ਸੀਰੀਅਸ ਪਿਆ ਵਾ ਇਹ ਵੀ।
ਹੂੰ।
ਤੇ ਮੈਨੂੰ ਫੋਨ ਆਇਆ ਸੀ ਕਿਸੇ ਦਾ ਹੁਣੇ ਕਿ ਤੁਹਾਡੇ ਪਿੰਡੋਂ ਏਦਾਂ ਐਕਸੀਡੈਂਟ ਹੋਇਆ। ਉਹ ਮੈਂ ਜਦੋਂ ਵੈਰੀਫਾਈ ਕੀਤੇ ਤੇ ਮੇਰੇ ਆਪਣੇ ਹੀ ਲਾਗੋਂ ਹੀ ਨਿਕਲੇ ਨੇ। ਉਹਨਾਂ ਦੇ ਵਿੱਚ ਜਿਹੜੇ ਆਂਟੀ ਨੇ ਤੇ ਸ਼ਿਵੇ ਦੀ ਡੈਥ ਹੋ ਗਈ ਆ, ਜਿਹੜਾ ਜਸ਼ਨ ਮੁੰਡਾ ਉਹ ਸੀਰੀਅਸ ਪਿਆ ਜੀ।
ਇਹ ਜਿਹੜੀ ਮਾਤਾ ਦੀ ਡੈਥ, ਉਹਦਾ ਨਾਂ ਕੀ ਸੀ ਉਹਨਾਂ ਦਾ?
ਰਾਜ ਕੌਰ।
ਤੇ ਜਿਹੜਾ ਜ਼ਖਮੀ, ਉਹਦਾ ਨਾਂ ਕੀ ਹੈ?
ਜ਼ਖਮੀ ਜਿਹੜਾ ਵਾ ਉਹਦਾ ਨਾਂ ਜਸ਼ਨ ਆ, ਛੋਟਾ ਨਾਂ ਠੋਲੂ ਕਹਿੰਦੇ ਉਹਨੂੰ।
ਇੱਕ
ਤੇ ਕਿੱਦਾਂ ਹਾਦਸਾ ਕਿੱਦਾਂ ਵਾਪਰਿਆ?
ਹਾਂ ਸਹੀ, ਇਹ ਬਾਈਕ ਤੇ ਆ ਰਿਹਾ ਸੀ, ਸਪਲੈਂਡਰ ਮੋਟਰਸਾਈਕਲ ਸੀ ਸਾਡੇ ਕੋਲ ਇਹਨਾਂ ਕੋਲੇ, ਤੇ ਉਹ ਰਸਤੇ 'ਚ ਸ਼ਾਇਦ ਕਹਿ ਰਹੇ ਕਿ ਐਸਡੀਐਮ ਸਾਹਿਬ ਦੀ ਗੱਡੀ ਆ, ਉਹਨਾਂ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ।
ਕਿਹੜੀ ਐਸਡੀਐਮ ਸਾਹਿਬ ਜੀ ਕੋਲ?
ਇਹ ਨਹੀਂ ਜਿਵੇਂ ਪੱਟੀ ਵਾਲੇ ਹੋਣਗੇ ਸ਼ਾਇਦ।
ਪੱਟੀ ਵਾਲੇ ਹੀ।
ਹਾਂਜੀ।
ਨਹੀਂ, ਉਹ ਉਹ ਕਹਿੰਦੇ ਜਿੱਦਾਂ ਕਹਿ ਰਹੇ ਵੀ ਅ, ਗੱਡੀ ਦਾ ਟਾਇਰ ਪਾੜ ਗਿਆ, ਇੱਕ ਟਾਇਰ ਪਾਟਾ ਜੀ।
ਇਹ ਤੇ ਜੀ ਹੁਣ ਉੱਥੇ ਮੌਕੇ ਤੇ ਜਿਹੜੇ ਹੋਣਗੇ ਉਹੀ ਦੱਸ ਸਕਦੇ, ਆਪਾਂ ਨੂੰ ਕਿੰਨਾ ਪਤਾ ਨਹੀਂ। ਹੁਣ ਟਾਇਰ ਫਟਣ ਨਾਲ ਗੱਡੀ ਰੋਂਗ ਸਾਈਡ ਵੀ ਦੂਜੀ ਸਾਈਡ ਜਾ ਕੇ ਵੱਜੀ ਇਹਨਾਂ ਵਾਲੀ ਸਾਈਡ ਹੀ।
ਹੂੰ।
ਤੇ ਹੁਣ ਬਾਕੀ ਉੱਥੇ ਜਾਂਚ ਹੋਊਗੀ।
ਕਿੱਥੇ ਕੁ ਹੋਇਆ ਐਕਸੀਡੈਂਟ ਜਿਹੜਾ?
ਇਹ ਜੀ ਲੋਕੇ ਬਿਜਲੀ ਘਰ ਦੇ ਸਾਹਮਣੇ।
ਕੀ ਹੁਣ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਮੰਗ ਗਰੀਬ ਬੰਦੇ ਆ ਜਿਨ੍ਹਾਂ ਨੂੰ ਇਨਸਾਫ ਮਿਲਣਾ ਚਾਹੀਦਾ। ਡੈਥ ਹੋ ਗਈ, ਘਰ ਉਜੜ ਗਿਆ ਵਿਚਾਰਿਆਂ ਦਾ। ਉਹ ਰਾਜਕੌਰ ਦਾ ਪਤੀ ਪਹਿਲਾਂ ਹੀ ਨਹੀਂ ਹੈਗਾ ਤੇ ਉਹ ਮੁੰਡਾ ਵਿਆਹਿਆ, ਦੋ ਸਾਲ ਦਾ ਉਹਦਾ ਬੱਚਾ ਜਿਹਦੀ ਡੈਥ ਹੋਈ ਆ, ਸ਼ਿਵਾ ਦੀ।
ਅੱਛਾ ਜੀ। ਜਿਹੜਾ ਆ, ਜਿਹੜਾ ਸ਼ਿਵਾ ਵਾ।
ਹਾਂਜੀ, ਉਹਨਾਂ ਦੇ ਵਿਚਾਰਿਆਂ ਦਾ ਘਰ ਬਰਬਾਦ। ਪੰਜ ਸੱਤ ਹਜ਼ਾਰ ਤੇ ਸੰਧੂ ਹਸਪੀਟਲ ਉਹ ਵਿਚਾਰੀ ਆਂਟੀ ਲੱਗੀ ਹੋਈ ਆ ਕੰਮ ਤੇ, ਉਹਨਾਂ ਦਾ ਤੇ ਘਰ ਉਜੜ ਗਿਆ ਜੀ ਵਿਚਾਰਿਆਂ ਦਾ।
ਮੇਰਾ ਮੇਰਾ
ਜਿੱਦਾਂ ਵੀ ਆ, ਬਾਕੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜੋ ਉਹਨਾਂ ਨਾਲ ਧੱਕਾ, ਜੋ ਵੀ ਧੱਕਾ ਹੀ ਹੋ ਜਾਂਦਾ ਜਦੋਂ ਅਗਲੇ ਦਾ ਨੁਕਸਾਨ ਹੀ ਹੋ ਗਿਆ, ਸਾਰਾ ਘਰ ਹੀ ਖਤਮ ਹੋ ਗਿਆ। ਜੋ ਵੀ ਇਹ ਤੇ ਉਹਨਾਂ ਨੂੰ ਉਹਨਾਂ ਦੀ ਹੱਕ ਰਸੀ ਹੋਣੀ ਚਾਹੀਦੀ ਹੈ ਜੀ।
ਠੀਕ।
ਸੂਰਜ ਸਿੰਘ।
ਕਿਹੜਾ ਪਿੰਡ ਹੈ?
ਆਸਲ। ਗੱਲ ਇਹ ਹੋਈ ਕਿ ਮੰਮੀ ਤੇ ਮੇਰੇ ਦੋ ਭਰਾ, ਇੱਕ ਭੂਆ ਦਾ ਲੜਕਾ ਸੀ, ਇੱਕ ਮੇਰਾ ਛੋਟਾ ਭਰਾ ਸੀ। ਇਹ ਤਰਨਤਾਰਨ ਜਾਂਦੇ ਸੀ ਕਚਹਿਰੀ ਮੰਮੀ ਦੀ ਪੈਨਸ਼ਨ ਦੀ ਉਹ ਖਾਤਾ ਚੇਂਜ ਕਰਾਉਣ, ਤੇ ਆਉਂਦਿਆਂ ਇਧਰੋਂ ਲੋਕਾਂ ਲਾਗੇ ਐਕਸੀਡੈਂਟ ਹੋ ਗਿਆ ਜੀ ਇਹਨਾਂ ਦਾ।
ਕਾਹਦੇ ਨਾਲ ਹੋਇਆ?
ਗੱਡੀ ਵੱਜੀ ਜੀ ਬਲੈਰੋ ਆ ਗਏ ਵਿੱਚ। ਹਾਂਜੀ, ਗੱਡੀ ਵੀ ਰੋਂਗ ਸਾਈਡ ਵੱਜੀ ਆਈ ਆ ਕੇ। ਇਹ ਪੱਟੀਆਂ ਤਰਨਤਾਰਨ ਆਉਂਦਾ ਸੀ ਤੇ ਉਹ ਰੋਂਗ ਸਾਈਡ ਆ ਕੇ ਜੀ ਗੱਡੀ ਵੱਜੀ ਵਿੱਚ।
ਇਹ ਜਿਹੜਾ ਤੁਹਾਡਾ ਭਰਾ ਵਾ, ਇਹ ਵਿਆਹ ਸੀ?
ਹਾਂਜੀ, ਵਿਆਹਿਆ ਸੀ ਜੀ।
ਕਿੰਨੇ ਬੱਚੇ ਦੇ?
ਇੱਕ ਬੱਚਾ ਸੀ ਉਹਦਾ ਤੇ।
ਕਿੰਨੇ ਚਿਰ ਦਾ?
ਉਹ ਚਾਰ ਕੁ ਸਾਲ ਦਾ ਬੱਚਾ ਜੀ ਉਹਦਾ।
ਜਿਹੜੀ ਗੱਡੀ ਵੱਜੀ ਉਹ ਕਿਹਦੀ ਸੀ, ਕੌਣ ਸੀ ਉਹ 'ਚ?
ਉਹ ਐਸਡੀਐਮ ਸਾਹਿਬ ਕੋਈ ਦੱਸਣ ਦੇ ਜੀ, ਉਹਨਾਂ ਦੀ ਗੱਡੀ ਕੋਈ।
ਕਿੱਥੋਂ ਦੇ ਐਸਡੀਐਮ?
ਇਹਨਾਂ ਦੇ ਮੈਨੂੰ ਨਹੀਂ ਅਜੇ ਪਤਾ ਜੀ ਕਿੱਥੋਂ ਦੇ।
ਤੇ ਕਿੰਨੇ ਜਾਣੇ ਇਹਦੇ ਵਿੱਚ ਟੋਟਲ ਜ਼ਖਮੀ ਹੋਏ ਜਾਂ ਡੈਥ ਹੋਈ ਜਾਂ?
ਦੋਵਾਂ ਦੀ ਡੈਥ ਹੋ ਗਈ, ਮੇਰੇ ਨਿੱਕੇ ਭਰਾ ਦੀ ਤੇ ਮੰਮਾ ਦੀ ਡੈਥ ਹੋ ਗਈ ਆ। ਭੂਆ ਦਾ ਲੜਕਾ ਮੇਰੀ ਦਾ ਉਹ ਹਲੇ ਗੰਭੀਰ ਹਾਲਤ ਵਿੱਚ ਆ।
ਜਿਹੜਾ ਤੁਹਾਡਾ ਭਰਾ ਵਾ, ਸੁਣਨ ਚ ਆਇਆ ਵੀ ਉਹਨੂੰ ਮੋਟਰਸਾਈਕਲ ਨਹੀਂ ਚਲਾਉਣਾ ਆਉਂਦਾ, ਜਿਹੜਾ ਅੱਗੇ ਭੂਆ ਦਾ ਮੁੰਡਾ ਸੀ ਉਹ ਤਾਂ ਨਾਲ ਆਇਆ ਸੀ?
ਹਾਂਜੀ, ਉਹ ਤਾਂ ਨਾਲ ਆਇਆ ਸੀ ਜੀ। ਉਹਨੂੰ ਮੋਟਰਸਾਈਕਲ ਇਹ ਕਚਹਿਰੀ ਜਾ ਰਹੇ ਸੀ ਤਰਨ ਤਾਰਨ, ਖਾਤਾ ਚੇਂਜ ਕਰਾਉਣਾ ਸੀ ਮੰਮੀ ਦਾ ਪੈਨਸ਼ਨ ਦਾ।
ਕਿੱਥੇ ਜਾ ਰਹੇ ਸੀਗੇ? ਕਿੱਥੇ ਜਾ ਰਹੇ?
ਵਿਧਵਾ ਪੈਨਸ਼ਨ ਆਉਂਦੀ ਨਾ, ਪਾਪਾ ਦੀ ਡੈਥ ਹੋਈ, ਉਹਦਾ ਕਰਕੇ ਖਾਤਾ ਚੇਂਜ ਕਰਾਉਣ ਆਉਂਦੇ ਸੀ ਬੈਂਕ ਦਾ।
ਕਿੱਥੋਂ ਰਹਿਣ ਵਾਲੇ ਹੋ?
ਅਸੀਂ ਆਸਲ ਪਿੰਡ।
ਕਿੰਨੀ ਕੁ ਉਮਰ ਹੈ ਮਰਨ ਵਾਲੇ ਮੁੰਡੇ ਦੀ?
ਹਾਂਜੀ।
ਕਿੰਨੀ ਕੁ ਉਮਰ ਦਾ ਮੁੰਡਾ ਜਿਹੜਾ ਡੈਥ ਹੋਈ?
ਉਹਨਾਂ ਦੀ ਹੁਣੇ ਕਿ ਤੇਈ ਸਾਲ, ਤੇਈ ਜਾਂ ਚੌਵੀ ਸਾਲ ਹੋ ਗਏ ਬਸ ਇਤਨੀ।
ਇਹ ਇਹਦੇ ਵਿੱਚ ਕੀ ਕਿਸ ਤਰ੍ਹਾਂ ਮਦਦ ਕੀਤੀ ਗਈ ਔਰ ਕਿੰਨੇ ਜ਼ਖਮੀ ਹੋਏ ਆ?
ਸਰ, ਮੇਰਾ ਨਾਮ ਐਸਆਈ ਪੂਰਨ ਸਿੰਘ ਆ ਜੀ। ਮੈਂ ਐਸਐਸਐਫ ਵਾਲੀ ਗੱਡੀ ਤੇ ਬਤੌਰ ਇੰਚਾਰਜ ਲੱਗਾ ਤੇ ਅਸੀਂ ਗਸ਼ਤ ਦੌਰਾਨ ਆ ਰਹੇ ਸੀ ਜੀ ਪੱਟੀ ਮੋੜ ਵੱਲੋਂ। ਸਾਨੂੰ ਰਾਹਗੀਰ ਨੇ ਸੂਚਨਾ ਦਿੱਤੀ ਵੀ ਇੱਕ ਐਕਸੀਡੈਂਟ ਪੈਟਰੋਲ ਪੰਪ ਲੋਕਾਂ ਦੇ ਸਾਹਮਣੇ ਹੋਇਆ ਆ। ਅਸੀਂ ਜੋ ਮੌਕੇ ਤੇ ਆ ਕੇ ਦੇਖਿਆ, ਇੱਕ ਬਲੈਰੋ ਗੱਡੀ ਤੇ ਇੱਕ ਮੋਟਰਸਾਈਕਲ ਸਵਾਰ ਦਾ ਜਿਹੜਾ ਐਕਸੀਡੈਂਟ ਹੋਇਆ ਸੀ ਤੇ ਸਾਨੂੰ ਰਾਹਗੀਰਾਂ ਤੋਂ ਪਤਾ ਲੱਗਾ ਵੀ ਗੱਡੀ ਦੇ ਵਿੱਚ ਐਸਡੀਐਮ ਸਵਾਰ ਸੀਗੇ ਤੇ ਜਿਨ੍ਹਾਂ ਦੇ ਕੁਝ ਸੱਟਾਂ ਲੱਗੀਆਂ ਤੇ ਮੋਟਰਸਾਈਕਲ ਵਾਲਿਆਂ ਦੇ ਵੀ ਸੱਟਾਂ ਲੱਗੀਆਂ ਤੇ ਉਹਨਾਂ ਨੂੰ ਜਿਹੜੀ ਐਂਬੂਲੈਂਸ ਲੈ ਕੇ ਇੱਥੇ ਪਹੁੰਚ ਗਈ। ਅਸੀਂ ਵੀ ਮਗਰ ਉਹਨਾਂ ਦੇ ਪਹੁੰਚੇ ਆ ਜੀ। ਹੁਣ ਆ ਕੇ ਸਾਰਾ ਐਸਡੀਐਮ ਸਾਹਿਬ ਅੱਗੇ ਨੂੰ ਕੁਝ ਬਿਹਤਰ ਹੈ ਜੀ, ਫਰਕ ਹੈ ਉਹਨਾਂ ਦਾ। ਉਹਨਾਂ ਨੇ ਐਕਸਰੇ ਉਕਸਰੇ ਕਰਾਏ ਨੇ ਤੇ ਦੋ ਜਣਿਆਂ ਦੀ, ਇੱਕ ਲੇਡੀਜ਼ ਦੀ ਤੇ ਇੱਕ ਮੁੰਡੇ ਦੀ ਡੈਥ ਹੋ ਗਈ ਆ, ਇੱਕ ਜਿਹੜਾ ਆ ਉਹ ਸੀਰੀਅਸ ਹੈ ਜੀ।
ਗੱਡੀ ਦੀ ਕੰਡੀਸ਼ਨ ਕਿਸ ਤਰ੍ਹਾਂ ਦਾ ਹਾਦਸਾ ਤੁਸੀਂ ਮੌਕੇ ਤੇ ਪਹੁੰਚੇ, ਕਿਵੇਂ ਦਾ ਸੀ?
ਹਾਂਜੀ, ਗੱਡੀ ਦਾ ਗੱਡੀ ਦਾ ਦੇਖੋ ਸਰ, ਲੋਕਾਂ ਦੇ ਕਹਿਣ ਮੁਤਾਬਕ ਸੀਗਾ ਗੱਡੀ ਦਾ ਜਿਹੜਾ ਟਾਇਰ ਫਟ ਗਿਆ ਸੀਗਾ ਤੇ ਗੱਡੀ ਜਿਹੜੀ ਆ ਉਹ ਪਲਟ ਗਈ ਆ ਜੀ ਤੇ ਜਿਹੜਾ ਮੋਟਰਸਾਈਕਲ ਆ ਉਹ ਤੇ ਬੇਕਾਰ ਹੋ ਗਿਆ ਜੀ, ਬਿਲਕੁਲ ਜ਼ਿਆਦਾ ਹੀ ਬੇਕਾਰ ਹੋ ਗਿਆ ਲੋਕਾਂ ਦੇ ਕਹਿਣ ਮੁਤਾਬਕ ਜੀ।
ਰਹਿਣ ਵਾਲੇ ਕਿੱਥੋਂ ਦੇ ਜਿਹੜੇ?
ਇਹ ਜੀ ਰਹਿਣ ਵਾਲੇ ਜਿਹੜੇ ਇਹ ਦੱਸਦੇ ਆ ਜੀ, ਇਹ ਪੱਟੀ ਦੇ ਸੀਗੇ ਜੀ। ਹਾਂਜੀ, ਇਹ ਪੱਟੀ ਦੇ ਸੀ। ਐਸਡੀਐਮ ਸਾਹਿਬ ਜਿਹੜੇ ਇਧਰੋਂ ਜਾ ਰਹੇ ਸੀਗੇ ਜੀ, ਇਹ ਐਸਡੀਐਮ ਜੀ ਬਤੌਰ ਪੱਟੀ ਤੇ ਭਿੱਖੀਵਿੰਡ ਬਤੌਰ ਇੰਚਾਰਜ ਲੱਗੇ ਹੋਏ ਜੀ।
ਕੀ ਨਾਮ ਇਹਨਾਂ ਦਾ?
ਹਾਂਜੀ, ਸਰਦਾਰ ਪ੍ਰੀਤਿੰਦਰਜੀਤ ਸਿੰਘ। ਹਾਂਜੀ ਸਰ।
ਹਾਂਜੀ ਸਰ, ਤੁਹਾਡਾ ਕੀ ਨਾਮ ਹੈ ਔਰ ਜਿਹੜੀ ਜਿਹੜੀ ਸੰਸਥਾ ਵਾ ਇਹਦੇ ਵੱਲੋਂ ਅੱਜ ਐਕਸੀਡੈਂਟ ਜਿਹੜਾ ਹੋਇਆ ਲੋਕੇ, ਉਹ ਕਿਤੇ ਕੀ ਹੈਲਪ ਕੀਤੀ ਗਈ ਉਹਦੇ ਵਿੱਚ, ਕਿਸ ਤਰ੍ਹਾਂ?
ਹਾਂਜੀ, ਇੱਕ ਨੂੰ ਕਾਲ ਆਉਂਦੀ ਹੈ ਕੋਈ ਸਾਢੇ ਗਿਆਰਾਂ ਵਜੇ ਤੇ ਅਸੀਂ ਸਾਰੀ ਟੀਮ ਨਾਲ ਰਿਸਪੌਂਡ ਕਰਦੇ ਹਾਂ ਤੇ ਅਸੀਂ ਉੱਥੇ ਜਾ ਕੇ ਵੇਖਦੇ ਹਾਂ ਕਿ ਜਿਹੜੇ ਐਸਐਸਐਫ ਵਾਲੇ ਹੈਗੇ ਆ ਵੀਰ, ਆਲਰੇਡੀ ਵਿਕਟਮ ਨੂੰ ਆਲਰੇਡੀ ਲੈ ਗਏ ਆ, ਜਿਹੜੇ ਤਿੰਨ ਵਿਕਟਮ ਇੱਥੋਂ ਲੈ ਕੇ ਗਏ ਆ। ਤੇ ਅਸੀਂ ਵੇਖਦੇ ਹਾਂ ਕਿ ਉੱਥੇ ਜਾ ਕੇ ਇੱਕ ਬਲੈਰੋ ਪਲਟੀ ਪਈ ਆ ਤੇ ਅਸੀਂ ਰੋਡ ਦੀ ਹੈਲਪ ਕਲੀਅਰ ਕਰਦੇ ਹਾਂ ਤੇ ਅਸੀਂ ਵੇਖਦੇ ਹਾਂ ਕਿ ਕੀ ਕੀ ਸਥਿਤੀ ਵੇਖ ਕੀ ਹੈਲਪ ਕਰ ਸਕਦੇ ਮੌਕੇ ਦੇ ਉੱਤੇ ਜਾ ਕੇ ਤੇ ਅਸੀਂ ਰੋਡ ਕਲੀਅਰ ਕਰਾਉਂਦੇ ਹਾਂ।
ਕਿਸ ਕੰਡੀਸ਼ਨ ਸੀ ਗੱਡੀ ਔਰ ਕੋਈ ਇੰਜਰਡ ਬਾਰੇ ਜਾਣਕਾਰੀ ਹੈ ਤੁਹਾਨੂੰ?
ਅ, ਜਦੋਂ ਅਸੀਂ ਪਹੁੰਚੇ ਆ, ਆਲਰੇਡੀ ਵਿਕਟਮ ਨੂੰ ਆਲਰੇਡੀ ਲੈ ਗਏ ਸੀਗੇ, ਜਿਹੜੇ ਤਿੰਨ ਵਿਕਟਮ ਜਿਹੜੇ ਮੋਟਰਸਾਈਕਲ ਤੇ ਸਵਾਰ ਹੈਗੇ ਸੀਗੇ। ਤੇ ਅਸੀਂ ਉੱਥੇ ਜਾ ਕੇ ਵੇਖਦੇ ਆ ਕਿ ਇੱਕ ਗਲ- ਅ, ਗੱਡੀ ਜਿਹੜੀ ਬਲੈਰੋ ਹੈਗੀ ਆ, ਉਹ ਸਾਈਡ ਰੋਡ ਪਲਟੀ ਪਈ ਸੀਗੀ ਪੈਲੀਆਂ ਦੇ ਵਿੱਚ।
ਯਾਰ, ਕੀ ਜਾਣਕਾਰੀ ਹੈ?
ਇਹ ਆਪਣਾ ਐਸਡੀਐਮ ਸਾਹਿਬ ਪੱਟੀ ਦੀ ਗੱਡੀ ਆ ਰਹੀ ਸੀ। ਉਹ ਗੱਡੀ ਇਧਰੋਂ ਤਰਨਤਾਰਨ ਤੋਂ ਪੱਟੀ ਨੂੰ ਜਾ ਰਹੀ ਸੀ। ਆਪੋਜ਼ਿਟ ਹੈਂਡ ਤੇ ਇੱਕ ਬਾਈਕ ਤੇ ਤਿੰਨ ਜਣੇ ਸਵਾਰ ਆ ਰਹੇ ਸੀ, ਜਿਨ੍ਹਾਂ ਦੇ ਵਿੱਚ ਆਸਲ ਪਿੰਡ ਦਾ ਇੱਕ ਸੰਗਰਾਮ ਸਿੰਘ, ਇੱਕ ਰਾਜਵੀਰ ਕੌਰ ਤੇ ਜਸ਼ਨਦੀਪ ਸਿੰਘ, ਆਸਲ ਪਿੰਡ ਦੇ ਤਿੰਨੇ ਜਣੇ ਆ ਰਹੇ ਸੀ। ਇਹ ਜਿਹੜਾ ਵਾ ਅਸੀਂ ਅਜੇ ਚਲੋ ਮੌਕਾ ਵੇਖਣਾ, ਉਹਦੇ ਚ ਵੇਖ ਕੇ ਕਲੀਅਰ ਕਰਾਂਗੇ ਕਿ ਕਿਹੜੀ ਗ- ਅਹ ਵਜ੍ਹਾ ਕਰਕੇ ਐਕਸੀਡੈਂਟ ਹੋਇਆ ਵਾ। ਗੱਡੀ 'ਚ ਵੱਜਣ ਕਰਕੇ ਮੌਕੇ ਤੇ ਦੋ ਜਣਿਆਂ ਦੀ ਡੈਥ ਹੋ ਗਈ ਆ ਤੇ ਤੀਜੇ ਜਣਾ ਜਿਹੜਾ ਇੱਥੇ ਗੁਰੂ ਨਾਨਕ ਹਸਪਤਾਲ ਜਿਹੜਾ ਐਡਮਿਟ ਆ, ਜੇਰੇ ਇਲਾਜ ਹੈ।
ਕਿਹਦੀ ਕਿਹਦੀ ਡੈਥ ਹੋਈ ਹੈ ਔਰ ਐਸਡੀਐਮ ਦਾ ਕੀ ਨਾਮ ਹੈ ਜੀ?
ਐਸਡੀਐਮ ਪੱਟੀ ਪ੍ਰੀਤ ਇੰਦਰ ਸਿੰਘ ਬੈਂਸ ਨੇ, ਉਹਨਾਂ ਉਹਨਾਂ ਦੇ ਵੀ ਸੱਟ ਲੱਗੀ ਆ, ਉਹ ਵੀ ਉੱਥੋਂ ਰੈਫਰ ਕਰ ਦਿੱਤੇ ਗਏ ਅੱਗੇ ਅੰਮ੍ਰਿਤਸਰ ਤੇ ਬਾਕੀ ਅਸੀਂ ਸਾਰਾ ਇਨਵੈਸਟੀਗੇਟ ਕਰਦੇ ਹਾਂ ਜੀ ਕੀ ਮੈਟਰ।
ਡੈਥ ਕਿਹਦੀ ਕਿਹਦੀ ਹੋਈ ਸਰ?
ਡੈਥ ਸੰਗਰਾਮ ਸਿੰਘ ਤੇ ਰਾਜਵੀਰ ਕੌਰ ਦੀ ਹੋਈ ਜੀ ਆਸਲਾ ਤੋਂ।
ਅੱਗੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਹੀ ਇਹਨਾਂ ਦਾ ਪਹੁੰਚੇ ਹਾਂ ਜੀ ਇੱਥੇ, ਇਹਨਾਂ ਦਾ ਬਿਆਨ ਰਿਕਾਰਡ ਕਰਦੇ ਹਾਂ, ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।